ਆ ਨਿਆਣੇ ਆ ਗਏ ਜੀ Holi ਖੇਲ ਕੇ, ਆਪਣੇ ਕੋਲ ਜਿਹੜਾ ਰੰਗ ਬਣਿਆ ਹੋਇਆ ਆ ਉਹ ਲੈਣ। ਕੀ ਕਰਨਾ ਹੈ ਤੁਸੀਂ?
ਰੰਗ ਲੈਣ।
ਕਿਹਦਾ ਰੰਗ?
Holi ਦਾ।
ਕਿੱਥੇ ਆ? ਮੈਂ ਦੁਕਾਨ ਥੋੜ੍ਹਾ ਬਣਾਈ ਪਾਈ ਹੈ ਯਾਰ। ਕਿਹੜਾ
ਜਿਹੜਾ ਤੁਸੀਂ ਬਣਾਇਆ ਪਿਆ ਕਿਲੋ।
ਹੈ? ਸੱਚੀ? ਉਹ ਬੱਲੇ ਦੇਖ ਲੈ, ਆ ਦੇ ਬੋਲਦਾ ਨਹੀਂ। ਆ ਮੁੰਡਾ ਮੋਂਟੀ ਦਾ, ਇਹ ਸੇਠਾਂ ਦਾ ਪੋਤਾ ਹਨਾ ਬਈ। ਆ ਆਪਣਾ ਭਾਂਜਾ ਆ, ਇਹ ਧੰਨੇ ਦਾ ਭਾਂਜਾ, ਉਹ ਸਾਡਾ ਭਾਂਜਾ। ਤੇ ਉਹ ਤੇਰਾ ਤੂੰ ਕੌਣ ਆ ਬਈ? ਤੇਰਾ ਨਹੀਂ ਮੈਨੂੰ ਪਤਾ।
ਮੈਂ ਜੱਸੇ ਬਰਗਰਾਂ ਵਾਲੇ ਦਾ ਭਾਂਜਾ।
ਅੱਛਾ, ਜੱਸਾ ਬਰਗਰਾਂ ਵਾਲਾ। ਫਿਰ ਉਹਦੇ ਆਪਾਂ ਬਰਗਰ ਫ੍ਰੀ ਖਿਲਾਊਗਾ ਨਾ ਹੁਣ, ਹੈਂ? ਇੱਦਾਂ ਹੀ ਹਾਂ ਅੱਜ ਰੰਗ ਦਊਂਗਾ ਨਾ, ਫਿਰ ਸ਼ਾਮ ਨੂੰ ਬਰਗਰ ਇਹ ਖਿਲਾਊਗਾ ਆਪਾਂ ਨੂੰ। ਲਓ ਜੀ, ਨਿਆਣਿਆਂ ਨੂੰ ਦਈਏ ਰੰਗ, ਆਪਣੇ ਕੋਲ ਆਏ ਆ। ਲਓ ਜੀ, ਆਹ ਟੱਪ ਆਪਣੇ ਕੋਲ ਭਰਿਆ ਪਿਆ ਸੀਗਾ ਤੇ ਨਿਆਣੇ ਲੱਗੇ ਨਾਲ ਹੈਲਪ ਕਰਨ। ਸੋ ਸੋਹਣੇ ਸੋਹਣੇ ਰੰਗ ਲੱਗੇ ਹੋਏ, ਦੇਖੋ ਤਾਂ ਮੁਖੜੇ ਇਹਨਾਂ ਦੇ ਕਿਤੇ ਚਮਕਦੇ ਆ। ਤੇ ਆਪਾਂ ਬੋਰੇ 'ਚ ਪਾ ਕੇ ਰੰਗ ਲੈ ਕੇ ਜਾਂਦੇ ਥੱਲੇ, ਕਿਉਂਕਿ ਹੋਰ ਵੀ ਬੱਚੇ ਆਉਣੇ ਆ। ਸਾਰਿਆਂ ਨੂੰ ਦੇਵਾਂਗੇ ਪੈਕਟ ਪੈਕਟ, ਠੀਕ ਹੈ ਨਾ ਬਈ?
ਹਾਂਜੀ।
ਕੱਲ੍ਹ ਨੂੰ ਫੇਰ ਨਾ ਖੇਲਿਓ ਰੰਗ। ਸੋ ਆਪਾਂ ਵੀ ਸੇਮ ਰੰਗ ਮਹੰਤਾ ਵਾਲਾ ਬਣਾਇਆ, ਪਿੰਕ ਕਲਰ, ਠੀਕ ਆ? ਲਓ ਜੀ, ਆਹ ਲੈ ਕੇ ਚੱਲੇ ਨਿਆਣੇ ਰੰਗ, ਠੀਕ ਹੈ ਬਈ? ਦੇਖੀ ਤਾਂ ਮਹਿਕ ਆਉਂਦਾ ਬਈ ਕਿੱਥੋਂ ਖੁਸ਼ਬੂ ਆਉਂਦੀ ਆ। ਚਲ ਠੀਕ ਆ। ਹੈਪੀ Holi ਦਾ ਕਿਹਾ ਨਹੀਂ। ਹਾਂ, ਓਕੇ, welcome. ਹਾਂਜੀ, ਹੈਪੀ Holi.
ਹੈਪੀ Holi.
ਕਿੱਧਰ ਘੁੰਮ ਰਹੇ ਆ?
ਹਾਂਜੀ।
ਕਿੱਧਰ ਘੁੰਮਦੇ ਆ?
ਤੁਹਾਡੀ ਗਲੀ ਚ ਆਏ।
ਅੱਛਾ, ਕੀ ਕਰਨਾ ਹੈ?
ਰੰਗ ਲੈਣ।
ਸੱਚੀ?
ਹਾਂਜੀ।
ਅੱਛਾ, ਤੂੰ ਵੀ ਵੀਡੀਓ ਦੇਖੀ ਹੈ? ਪੂਰੀ ਦੇਖੀ ਸੀ?
ਥੋੜੀ ਦੇਖੀ।
ਵੀ ਆਹ ਏਦਾਂ ਰੰਗ ਥੋੜਾ, ਮੈਂ ਲਾਈਕ ਵੀ ਨਹੀਂ ਕੀਤੀ ਹੋਣੀ।
ਹੂੰ।
ਲਾਈਕ ਸ਼ੇਅਰ ਕੀਤੀ ਸੀ? ਆਏ ਹਾਏ ਯਾਰ, ਆਹ ਤਾਂ ਗਲਤ ਗੱਲ ਆ।
ਮੇਰੀ ਭੈਣ ਦੇਖਦੀ, ਮੈਂ ਥੋੜਾ ਦੇਖ ਲਿਆ।
ਫਿਰ ਹੁਣ ਜਾ ਕੇ ਪੂਰੀ ਦੇਖੂੰਗਾ, ਲਾਈਕ ਸ਼ੇਅਰ ਵੀ ਕਰੂੰਗਾ।
ਹਾਂਜੀ।
ਚਲੋ, ਸਾਹਮਣੇ ਇੱਕ ਬੋਰਾ ਪਿਆ, ਉਹ ਚੋਂ ਇੱਕ ਪੈਕਟ ਕੱਢ ਲਾ ਫਿਰ ਜਾ।
ਓਕੇ।
ਲਓ ਜੀ, ਜਵਾਨ ਆਪਣੇ ਕੋਲ ਇੱਕ ਹੋਰ ਆਇਆ ਰੰਗ ਲੈਣ, ਸੋ ਅੰਦਰ ਗਿਆ। ਆਹੀ ਬੋਰਾ, ਹਾਂ ਹਾਂ, ਓਕੇ ਆ। ਲਓ ਜੀ, ਹੈਪੀ। ਹੁਣ ਫਿਰ ਵੀਡੀਓ ਦੇਖਿਆ ਕਰੂੰਗਾ ਹੈ ਪੱਕਾ ਪੂਰੀ ਵੀਡੀਓ ਤੇ ਲਾਈਕ ਸ਼ੇਅਰ ਹੈ।
ਕਰੂੰਗਾ।
ਓਕੇ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਜੀ? ਹਾਂਜੀ, ਆ ਭਲਵਾਨ ਜੀ ਵੀ ਆਏ ਆ। ਹੈਂ, ਇਹ ਜੱਸ਼ ਦਾ ਛੋਕਰਾ ਹੈ, ਟੋਪੀ ਟੋਪੀ ਲਈ ਪਛਾਣ ਨਹੀਂ ਹੁੰਦਾ ਅੱਜ। ਹਾਂਜੀ, ਕਿੱਦਾਂ ਆਏ ਜੀ?
ਅਸੀਂ ਵੀ ਰੰਗ ਲੈਣ ਆਏ ਆ।
ਹੈਂ, ਵੀਡੀਓ ਦੇਖੀ ਸੀ ਪੂਰੀ?
ਹਾਂਜੀ।
ਰੀਅਲੀ? ਲਾਈਕ ਸ਼ੇਅਰ ਕਮੈਂਟ ਨਹੀਂ ਕੀਤਾ?
ਕੀਤਾ ਸੀ। ਕਮੈਂਟ ਕਰ ਦਵਾਂ ਘਰੇ।
ਕਮੈਂਟ ਨਹੀਂ ਕੀਤਾ, ਕਰਦੇ ਨਹੀਂ ਤੁਸੀਂ ਕਮੈਂਟ। ਚਲੋ ਠੀਕ ਹੈ, ਕੋਈ ਨਹੀਂ। ਉਹ ਸਾਹਮਣੇ ਇੱਕ ਬੋਰਾ ਪਿਆ, ਇੱਕ ਇੱਕ ਆਪਣਾ ਆਪਣਾ ਪੈਕਟ ਕੱਢ ਲਓ ਉਹ ਚੋਂ। ਤੇ ਅੱਗੇ ਤੋਂ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਵੀ ਕਰਨਾ, ਠੀਕ ਹੈ?
ਠੀਕ ਹੈ ਬਈ।
ਹਾਂਜੀ। ਚੈਨਲ ਬਾਰੇ ਉਦੋਂ ਦੇਖੀ ਗਈ।
ਓਕੇ, ਲਓ ਜੀ, ਇਹ ਨੌਜਵਾਨ ਲੈ ਆਏ ਆਪਣਾ ਆਪਣਾ ਪੈਕਟ। ਠੀਕ ਹੈ ਜੀ, ਹੈਪੀ Holi. ਕੋਈ ਨਹੀਂ, welcome ਪੁੱਤ। ਠੀਕ ਆ, ਓਕੇ। ਚੰਗੇ ਚੰਗੇ ਕੰਮ ਕਰਿਆ ਕਰੋ, ਪੜੋ ਆਪਣਾ, ਠੀਕ ਆ, ਓਕੇ। ਕੀ ਲੈ ਕੇ ਆਉਣਾ ਵੀ?
ਰੰਗ ਲੈ ਕੇ ਆਉਣਾ।
ਕਿੱਥੋਂ?
ਤੁਹਾਡੇ ਤੋਂ, ਤੁਸੀਂ ਵੀਡੀਓ 'ਚ ਕਿਹਾ ਸੀ।
ਵੀਡੀਓ ਦੇਖੀ ਸੀ ਪੂਰੀ?
ਹਾਂਜੀ।
ਦੋਨਾਂ ਨੇ? ਤੂੰ ਵੀ ਦੇਖੀ ਆ? ਦੇਖ ਯਾਰ, ਹੁਣ ਵੀਡੀਓ ਇਦਾਂ ਕਿੱਦਾਂ ਹੋਈ?
ਮੈਂ ਦੇਖੀ।
ਲਾਈਕ ਵੀ ਕੀਤੀ?
ਹਾਂਜੀ।
ਸ਼ੇਅਰ ਵੀ ਕੀਤੀ?
ਹਾਂਜੀ।
ਤੇ ਕਮੈਂਟ ਨਹੀਂ ਕੀਤਾ?
ਕਮੈਂਟ ਕਰ ਦੂੰਗਾ ਜਾ ਕੇ।
ਯਾਰ ਕਮੈਂਟ ਵੀ ਕਰਿਆ ਕਰੋ ਯਾਰ, ਇੰਨੀ ਮਿਹਨਤ ਕਰਦਾ ਮੈਂ ਵੀਡੀਓ ਬਣਾਉਣ ਨੂੰ।
ਹਾਂਜੀ।
ਚੰਗੀਆਂ ਨਹੀਂ ਹੁੰਦੀਆਂ?
ਹੁੰਦੀਆਂ ਚੰਗੀਆਂ।
ਸਾਫ ਸੁਥਰੀਆਂ ਹੁੰਦੀਆਂ ਵੀਡੀਓ ਚੰਗੀਆਂ, ਘਰ 'ਚ ਬਹਿ ਕੇ ਦੇਖ ਸਕਦੇ ਹੋ ਨਾ?
ਹਾਂਜੀ ਹਾਂਜੀ।
ਤਾਂ ਫਿਰ ਯਾਰ ਤੁਸੀਂ ਲਾਈਕ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਕਰਦੇ ਕਿਉਂ ਨੀ ਤੂੰ ਬਈ?
ਇਹ ਦੇਖਦਾ ਹੀ ਨਹੀਂ ਜੀ।
ਯਾਰ ਹੁਣ ਹੋਰ ਜੀ ਇਦਾਂ ਕਿੱਦਾਂ ਹੋ ਸਕਦਾ?
ਮੇਲੇ ਵਾਲੇ ਦੇਖੇ ਆ ਸਾਰੇ ਵਲੌਗ ਉਦਾਂ।
ਹਾਂ, ਰੰਗ ਵਾਲਾ ਦੇਖਿਆ ਨਹੀਂ। ਚੱਲ ਕੋਈ ਨੀ, ਤੁਹਾਨੂੰ ਦੇ ਦਿੰਦੇ ਆ। ਗਾਂਹ ਤੋਂ ਫੇ ਕੀ ਕਰਨਾ? ਲਾਈਕ, ਸ਼ੇਅਰ, ਕਮੈਂਟ ਕਰਨਾ ਹੈ, ਠੀਕ ਆ? ਚਲੋ ਆ ਜਾਓ ਫਿਰ। ਲੋ ਜੀ, ਨਿਆਣੇ ਦੋ ਆਪਣੇ ਕੋਲ ਹੋਰ ਆਏ ਤੇ ਗਏ ਪੈਕਟ ਆਪਣਾ ਆਪਣਾ ਲੈਣ। ਸੋ ਬਾਈ ਕਿ ਵੀਡੀਓ ਨੂੰ ਲਾਈਕ ਕਰਿਆ ਕਰੋ ਬੱਚਿਓ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਵੀਡੀਓ ਦੇਖਿਆ ਕਰੋ ਪੂਰੀ। ਇਹ ਤੁਹਾਡੇ ਲਈ ਵੀਡੀਓ ਬਣਾਈ ਦੀਆਂ ਚੰਗੀਆਂ ਚੰਗੀਆਂ ਕਿ ਤੁਸੀਂ ਪਰਿਵਾਰ ਵਿੱਚ ਬਹਿ ਕੇ ਦੇਖ ਸਕੋ। Thank you, happy Holi, welcome. ਕੋਈ ਗੱਲ ਨਹੀਂ, ਹੁਣ ਅੱਗੇ ਤੋਂ ਵੀਡੀਓ ਜੇ ਦੇਖਣੀ ਆ, ਪੂਰੀ ਦੇਖਣੀ ਆ, ਨਾਲ ਕਮੈਂਟ ਵੀ ਕਰਨਾ ਆ ਤੇ ਲਾਈਕ ਵੀ ਕਰਨੀ ਆ ਤੇ ਸ਼ੇਅਰ ਵੀ ਕਰਨੀ ਆ ਤੇ ਆਪਣੇ ਯਾਰਾਂ ਮਿੱਤਰਾਂ ਨੂੰ ਚੈਨਲ ਸਬਸਕ੍ਰਾਈਬ ਵੀ ਕਰਾਉਣਾ ਆ। ਹਾਂ, thank you ਤੁਹਾਡਾ, ਤੁਸੀਂ ਵੀਡੀਓ ਦੇਖੀ ਇਹਦਾ ਆਏ ਆ, ਤੇ ਤੇਰਾ ਵੀ thank you, ਤੂੰ ਆਪਣੇ ਫਰੈਂਡ ਨੂੰ ਵੀ ਦੱਸਿਆ। ਠੀਕ ਹੈ, ਹੈਪੀ Holi ਬਈ, ਓਕੇ, ਬਾਏ ਬਾਏ। ਆ ਦੋ ਜਣੇ ਆ ਗਏ ਹੋਰ ਆਪਣੇ ਕੋਲ ਰੰਗ ਲੈਣ। ਵੀਡੀਓ ਦੇਖੀ ਸੀ ਦੋਨਾਂ ਨੇ?
ਹਾਂਜੀ ਹਾਂਜੀ।
ਲਾਈਕ ਕੀਤੀ ਸੀ?
ਲਾਈਕ ਕੀਤੀ ਭਾਜੀ, ਲਾਈਕ।
ਸ਼ੇਅਰ ਵੀ ਕੀਤੀ? ਸ਼ੇਅਰ ਨਹੀਂ ਕੀਤੀ ਤੇ ਕਮੈਂਟ ਵੀ ਨਹੀਂ ਕੀਤਾ।
ਕਮੈਂਟ ਲਿਖਿਆ ਜੀ ਬਹੁਤ ਵਧੀਆ ਭਾਜੀ।
ਹਾਂ, ਤੁਸੀਂ ਲਿਖਿਆ ਸੀਗਾ? ਹੈਂ, ਤੁਸੀਂ ਕੀ ਨਾ ਲੈ ਇਹਦੇ ਕਿੱਦਾਂ ਆ?
ਲੈ ਇਹਨੂੰ ਕੀ ਪਤਾ।
ਨਹੀਂ ਨਹੀਂ ਨਹੀਂ, ਇਦਾਂ ਨਹੀਂ।
ਚੈਨਲ ਦਾ ps jamsheria।
ਲਿਆ ਦਿਖਾ, ਪਹਿਲਾਂ ਚੈੱਕ ਕਰ, ਸਬਸਕ੍ਰਾਈਬ ਕੀਤਾ ਵੀ ਇਹਨੇ। ਨਹੀਂ ਨਹੀਂ, ਇਹ ਹੁਣ ਇਹਦਾ ਫੋਨ ਖੋਲ ਪਹਿਲਾਂ, ਪਹਿਲਾਂ ਆਪਾਂ ਚੈੱਕ। ਨਹੀਂ ਨਹੀਂ, ਹੁਣ ਸਭ ਦਾ ਦੇਖਣਾ ਕੀਤਾ। ਲੋ ਵੀ ਚੈੱਕ ਕਰ ਲਈ, ਖੋਲ YouTube ਜਰਾ।
ਇਹ
ਹਾਂ, ਨਾਮ ਲੈ ਹੁਣ PS।
ਉਹ ਰੁਕ ਜਾ ਤੂੰ।
ਨਾਮ ਲੈ ਸਾਡਾ ਬੰਦਾ ਮਾਰੂਗਾ ਸਰ ਜਿੱਦਾਂ ਦੀ। ਚਲੋ ਆਹੋ, ਇਹਦਾ ਕੀ ਪਤਾ।
ਤੇਰਾ ਕੀ ਪਤਾ?
ਚੈੱਕ ਕਰ। ਨਹੀਂ ਨਹੀਂ, ਕੀਤਾ ਨਹੀਂ। ਹਾਂ, ਉਹ ਆ ਗਿਆ ਉੱਪਰ Jamsher, ਕਲਿੱਕ ਕਰ ਬਸ।
ਆਹ ਦੇਖ ਲਓ, ਆਹ ਬੰਦਾ ਆਇਆ, ਦੇਖ ਲਓ ਜੀ।
ਇਹਦੇ ਹਿੱਸੇ ਦਾ ਰੰਗ ਮੈਨੂੰ ਇਹਦਾ ਆਹ ਮੈਂ ਕਰਨ ਲੱਗਾ ਨਾ ਸਬਸਕ੍ਰਾਈਬ
ਇਹ
ਹਾਂ, ਇਹਦਾ ਰੰਗ ਉਹ ਡੁੱਲੀ ਆ ਨਾ
ਹੁਣ ਮੈਨੂੰ ਲੱਗ
ਮਾਮਾ।
ਤੇ ਹਾਂ, ਇਹ ਰੰਗ ਤੇਰਾ ਬਣਦਾ ਨਾ, ਹੁਣ ਬੰਦਾ ਤੂੰ ਲੱਭਿਆ।
ਨਹੀਂ ਯਾਰ, ਮੈਂ ਆਹ ਰਸੋਈ ਬਣਾਈ ਪਿੰਨੀਆਂ, ਇਹ ਦੇਖੀ ਸੀ ਮੈਂ ਉਦਾਂ।
ਆਹ ਦੇਖ ਲਾ, ਹੁਣ ਬੰਦਾ ਯਾਰ ਫੜਿਆ ਗਿਆ। ਹੁਣ ਦਾ ਕੀ ਕੀ ਮੈਂ ਕਹਿੰਦਾ ਇਹਨੂੰ ਲਵੇੜੋ ਪਹਿਲਾਂ ਹੀ ਫੜਿਆ ਹੁਣੀ ਆਪਾਂ, ਦੇਖ ਲਓ ਇਹਨੂੰ ਲਵੇੜੋ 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 ਪਹਿਲਾਂ। ਕੁਛ ਨਹੀਂ ਏਦਾਂ ਹੁਣ ਨਹੀਂ ਆਪਾਂ ਇੱਥੇ ਖੜੇ, ਲਵੇੜੋ ਕੋਈ ਨਹੀਂ। ਲਾਓ ਰੰਗ ਏਦਾਂ ਪਿਆਰ ਦੇ ਨਾਲ, ਉਦਾਂ ਪਿਆਰ ਨਾਲ, ਧੱਕੇ ਨਾਲ ਨੀ ਲੈ। ਐ ਗੱਲ ਲਾ ਦਿੰਦਾ ਯਾਰ। ਆਹ ਬਹੁਤ ਸੋਹਣਾ ਲੱਗਦਾ ਲੈ, ਦੇਖੋ ਗੁਲਾਬੀ ਗੁਲਾਬੀ ਕਰਦਾ ਹੁਣ।
ਗੁਲਾਬੀ। ਪਹਿਲਾਂ ਨੀਲ ਲਾ ਗਏ।
ਦੁਕਾਨ ਨਾ ਜਾਓ ਤਾਂ ਚੱਕ ਲਿਆ ਉਹਦੇ ਦੋ ਪੈਕਟ।
ਤੂੰ ਰਹਿ ਗਿਆ, ਆ ਜਾ।
ਏਦਾਂ ਕਿੱਦਾਂ ਨਹਾਤਾ ਹੁਣ ਯਾਰ, ਆਪਣੀ ਵਾਰ ਹੁਣ ਵੰਡ ਜਾਣਾ ਫਿਰ ਆ ਕੀ ਕਰਨਾ ਮੈਂ? ਜਾ ਚੱਕ ਲੈ, ਜਾ ਚੱਕ ਲਿਆ।
ਪੱਠੇ ਪਾਉਣ ਖੂਤੇ ਮੱਝਾਂ ਨੇ ਮੇਰੇ ਤੋਂ ਡਰ ਜਾਣਾ ਮੁੜ ਕੇ। ਸਾਂਢ ਤੋਂ ਡਰਨਾ ਹੀ ਆ।
ਲਓ ਜੀ, ਆਹ ਮੁੰਡੇ ਨੂੰ ਵੀ ਦੇਤਾ ਆਪਾਂ ਰੰਗ ਤੇ ਹੁਣ ਅੱਗੇ ਤੋਂ ਵੀਡੀਓ ਦੇਖਣੀਆਂ ਆ, ਠੀਕ ਆ? ਚੱਲ ਚੱਲ, ਪਿਆਰ ਨਾਲ ਲਾ ਦੇ, ਪਿਆਰ ਨਾਲ ਲਾ ਦੇ। ਨਹੀਂ, ਲਾ ਲਾ ਦੇ, ਪਿਆਰ ਨਾਲ ਲਾ ਦੇ।
ਉਹ ਤੂੰ ਵੀ ਲਾ ਜਾ ਕੇ ਪਹਿਲਾਂ।
ਆਹੋ, ਚੱਲ ਲਾ ਲਾ ਲਾ, ਤੂੰ ਵੀ ਲਾ ਦੇ।
ਮੈਂ ਵੀ ਲਾਉਂਗਾ।
ਹਾਂ, ਹੁਣ ਸੋਹਣਾ ਲੱਗਣ ਲੱਗ ਪਿਆ ਨਾ। ਇਹਦੇ ਬਾਲ ਬੁਲ ਉਦਾਂ ਹੀ ਆ। ਹਾਂ, ਇਦਾਂ ਨਾ। ਹਾਂ, ਹੁਣ ਸਹੀ ਆ।
ਹੁਣ ਬਾਹਰ ਲੱਗਦੇ ਰਿਬਾਂਡਿੰਗ ਕਰਾਏ ਥੋੜੇ ਜਿਹੇ।
ਹਾਂ।
ਮੱਥੇ ਤੇ ਭੂਤੀ ਲਾਤੀ।
ਆ ਇੱਧਰ, ਹਾਂ ਸਹੀ ਆ। ਤੂੰ ਬਚਿਆ ਸੀਗਾ, ਸਹੀ ਆ। ਲੋ ਜੀ, ਰੰਗ ਹੀ ਰੰਗ ਹੋ ਗਿਆ ਇਸੇ ਗਲੀ 'ਚ ਆਪਣੀ, ਗੁਲਾਬੀ ਗੁਲਾਬੀ ਹੈ।
ਚਲੋ ਬਾਈ।
Okay okay, bye. ਹਾਂਜੀ, ਆਹ ਦੇਖੋ ਡੌਨ ਆ ਰਿਹਾ, ਲੈ ਹੋਰ ਦੇਖੋ ਇਹਨਾਂ ਦੀ। ਹਾਂਜੀ, ਹੁਕਮ ਕਰੋ ਜੀ।
ਰੰਗ ਦੇ ਦੋ ਸਾਨੂੰ।
ਵੀਡੀਓ ਦੇਖੀ ਸੀ?
ਹਾਂਜੀ।
ਪੂਰੀ?
ਹਾਂਜੀ।
ਲਾਈਕ ਕੀਤੀ ਸੀ?
ਹਾਂਜੀ।
ਕਮੈਂਟ?
ਨਹੀਂ, ਕਮੈਂਟ ਨਹੀਂ ਦੇ।
ਤੇ ਕਮੈਂਟ ਕਿਉਂ ਨਹੀਂ ਕਰਦੇ ਹੁੰਦੇ ਯਾਰ? ਤੇ ਸ਼ੇਅਰ?
ਜੀ ਹੈ।
ਸ਼ੇਅਰ ਵੀ ਕੀਤੀ ਸੀ? ਕਿਹਨਾਂ ਕਿਹਨਾਂ ਕੀਤੀ ਸੀ?
ਹੈ ਸਾਰੇ ਜਿੰਨੇ ਵੀ ਹੈਗੇ ਆ ਮੈਨੂੰ ਐਡ।
ਐਡ ਹੈਗੇ ਆ। ਤੇ ਕਮੈਂਟ ਤਾਂ ਤੂੰ ਕੀਤੀ ਸੀ? ਦੇਖੀ ਨਹੀਂ ਤੂੰ ਹਨਾ? ਦੇਖੀ ਸੀ?
ਇਹਨੇ ਮਹੀਨਾ ਹੀ ਦੇਖੀ ਸੀਗੀ ਪੈ ਕੇ।
ਅੱਛਾ, ਤੇ ਕਮੈਂਟ ਕਿਉਂ ਨਹੀਂ ਕਰਦੇ ਫੇ ਤੁਸੀਂ?
ਕਮੈਂਟ ਤਾਂ ਯਾਰ ਹੀ ਭੁੱਲ ਗਿਆ।
ਯਾਰ ਆਹ ਗੱਲ ਗਲਤ ਹੈ, ਇੰਨੀਆਂ ਵੀਡੀਓ ਬਣਾ ਕਮੈਂਟ ਫੇ ਹੁਣ ਗਾਂਹ ਦਾ ਕਮੈਂਟ ਵੀ ਕਰਿਆ ਕਰਨਾ।
ਹਾਂਜੀ।
ਪਹਿਲਾਂ ਜੇਬ ਚੋਂ ਰੰਗ ਕੱਢ।
ਦੇਖ ਕੇ ਲਾਈਕ ਵੀ ਕਰਿਆ ਕਰਨੀ ਹੈ। ਕੀ ਕਰਿਆ ਕਰਨਾ?
ਗੁਆਰੇ ਆ।
ਲਾਈਕ, ਸ਼ੇਅਰ ਤੇ ਕਮੈਂਟ।
ਹਾਂਜੀ। ਸਬਸਕ੍ਰਾਈਬ ਹਾਂਜੀ, ਸਬਸਕ੍ਰਾਈਬ।
ਇਹ ਹਰੇਕ ਵੀਡੀਓ ਤੇ ਕਰਿਆ ਕਰਨਾ, ਠੀਕ ਆ? ਪੱਕਾ ਪ੍ਰੋਮਿਸ?
ਪੱਕਾ।
ਚਲੋ ਆ ਜਾਓ ਫਿਰ, ਤੁਹਾਨੂੰ ਰੰਗ ਦਈਏ। ਸੋ ਨਿਆਣੇ ਆਪਣਾ ਆਪਣਾ ਪੈਕੇਟ ਚੱਕ ਰਹੇ ਅੰਦਰ।
ਚਲੋ ਠੀਕ ਹੈ।
Okay, happy Holi, bye.
ਹਾਂਜੀ।
Hello friends.
ਹਾਂਜੀ, ਹੈਲੋ ਫਰੈਂਡਸ, ਹਾਂਜੀ ਬੋਲੋ ਜੀ।
ਅਸੀਂ ਰੰਗ ਲੈਣ ਆਏ ਆ ਭਾਜੀ ਤੋਂ।
ਅੱਛਾ, ਵੀਡੀਓ ਦੇਖੀ ਸੀ?
ਵੀਡੀਓ ਦੇਖਣੀ ਆ ਹਲੇ ਜਾ ਕੇ ਘਰ। ਘਰੇ ਨਹੀਂ ਗਿਆ ਸੀ ਹੈ।
ਯਾਰ ਨਹੀਂ, ਰੰਗ ਵਾਲੀ ਦੇਖੀ ਸੀ? ਕਿੱਦਾਂ ਪਤਾ ਲੱਗਿਆ ਰੰਗ ਬਣਿਆ ਆਪਣੇ ਕੋਲ?
ਰੰਗ ਸਾ ਦੋਸਤਾਂ ਤੋਂ, ਲੋਕਾਂ ਨੇ ਦੱਸਿਆ।
ਲੋਕਾਂ ਨੇ ਦੱਸਿਆ।
ਵੀਡੀਓ ਤਾਂ ਦੇਖਣ ਵਾਲੇ ਜਦੋਂ ਦੇਖ ਕੇ ਆਊਗਾ, ਲਾਈਕ ਕਮੈਂਟ ਸ਼ੇਅਰ ਕਰਕੇ ਉਹਦੇ ਲਈ ਆ ਯਾਰ ਵੀਡੀਓ ਤੋਂ ਰੰਗ ਦਾ ਫੇ।
ਘਰੇ ਆ ਕੇ ਦੇਖੂੰਗਾ, ਮੈਂ ਘਰੇ ਨਹੀਂ ਗਿਆ। ਘਰੇ ਅੰਦਰ ਵੜਨ ਨਹੀਂ ਦਿੰਦੇ ਸਾਨੂੰ, ਗਿੱਲੇ ਆ।
ਕਿੱਥੇ ਨਹੀਂ ਉਹ ਵੀਡੀਓ ਤਾਂ 4 ਦਿਨ ਹੋ ਗਏ ਬਾਈ ਨੂੰ।
ਕਾਹਦੇ ਕਰਦੇ ਆ, ਝੂਠ ਬੋਲਦੇ ਆ।
ਕਿੰਨੇ ਦਿਨ ਹੋ ਗਏ ਵੀਡੀਓ ਪਾਈ ਨੂੰ ਤੁਸੀਂ ਇਹਦਾ?
ਦੇਣਾ ਹੋਈ ਗਏ ਆ।
3 ਦਿਨ ਹੋ ਗਏ ਵੀਡੀਓ ਪਾਈ ਨੂੰ।
ਮੈਨੂੰ ਤਾਂ ਸ਼ੋਅ ਨਹੀਂ ਹੋਈ।
ਹੈ?
ਮੈਨੂੰ ਸ਼ੋਅ ਹੀ ਨਹੀਂ ਹੋਈ।
ਯਾਰ ਦੱਸ ਦਰ ਬੰਦ ਕਿੱਧਰ ਨਹੀਂ ਪਾਈ ਤੁਸੀਂ ਇਹਦਾ?
ਨੋਟੀਫਿਕੇਸ਼ਨ ਨਹੀਂ ਔਨ ਕੀਤੇ ਨੇ, ਨੋਟੀਫਿਕੇਸ਼ਨ ਨਹੀਂ ਔਨ ਕੀਤੇ।
ਫੋਨ ਕਿੱਥੇ ਆ?
ਫੋਨ ਘਰੇ ਆ, ਗਿੱਲਾ ਗਿੱਲਾ ਥੋੜੀ ਬਣਾਉਣਾ ਸੀ ਮੈਂ।
ਜਦ ਮਾਰੀ ਗੱਲ ਆ ਤਾਂ ਹਨ ਦੇਖ ਲਾ, ਹਾਂ ਦੇਖੀ ਨਹੀਂ ਵੀਡੀਓ। ਅੱਜ ਕਿਹੜੀ ਵੀਡੀਓ ਪਾਈ ਮੈਂ ਸਵੇਰੇ ਦੱਸ?
ਮੈਂ ਗਿਆ ਹੀ ਨਹੀਂ ਕਰਦਾ, ਘਰੇ ਹੀ ਨਹੀਂ ਗਿਆ।
ਉਹ 3 ਦਿਨ ਹੋ ਗਏ ਆ। ਕੱਲ ਕਿਹੜੀ ਵੀਡੀਓ ਪਾਈ ਸੀ?
ਕੱਲ ਨਹੀਂ ਮੈਂ ਦੇਖੀ। ਮੈਂ ਤਾਂ ਅੱਜ
ਦੇਖਦਾ ਹੀ ਨਹੀਂ ਤੂੰ। ਕਿਹੜੀ ਦੇਖੀ ਦੱਸ?
ਮੈਂ ਦੇਖ ਲੂੰਗਾ ਕੋਈ।
ਕਿਹੜੀ ਦੇਖੀ ਅੱਗੇ?
ਮੈਂ ਕੋਈ ਜਿਹੜੀ ਤੁਸੀਂ ਉੱਥੇ ਬਣਾਈ ਆ ਅੱਜ।
ਕਿੱਥੇ?
ਵਲੌਗ ਜਿਹੜਾ ਇੱਥੇ ਬਣਾਇਆ ਮੰਦਰ ਲਾਗੇ।
ਅੱਜ? ਉਹ ਤਾਂ ਅੱਜ ਪਾਇਆ ਹੀ ਨਹੀਂ ਹਲੇ ਉਹ ਤੂੰ ਮੈਨੂੰ।
ਪਾਇਆ ਥੋੜੀ, ਉਹਦੇ ਵਿੱਚ ਮੈਂ ਆ।
ਉਹ ਭਰਾਵਾ ਪਾਇਆ ਤਾਂ ਹੈ ਹੀ ਨਹੀਂ ਹਲੇ। ਲਓ ਜੀ, ਨਿਆਣੇ ਆਪਣੇ ਕੋਲ ਹੋਰ ਆ ਗਏ ਆ। ਹੈਲੋ, ਨਹਾ ਧੋ ਕੇ ਆ ਗਏ ਜੀ। ਅੱਗੇ ਸ਼ਕਲਾਂ ਪਛਾਣ ਨਹੀਂ ਹੁੰਦੀਆਂ ਸੀਗੀਆਂ ਤੇ ਆਹ ਦੇਖ ਲਓ, ਪਛਾਣ ਲਓ, ਇਹ ਰੰਗ ਲੈਣ ਆਏ ਆ। ਇਹ ਤਾਂ ਹੈਗਾ ਤੇਰੇ ਲਈ ਹਲੇ ਠੀਕ ਆ, ਲੈ ਤਾਂ okay, happy Holi.
Okay, bye.
Okay bye. ਕੋਈ ਨਹੀਂ ਪਤਾ ਕਹਿੰਦੇ ਓਕੇ। ਸ਼ਾਮ ਦੇ 6:30 ਹੋ ਗਏ ਆ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਹੋਲਿਕਾ ਦਹਨ ਅੱਜ ਆਪਣੇ ਪਿੰਡ ਅੱਜ ਆ ਜੀ। ਸੋ ਤੁਹਾਨੂੰ ਲੈ ਕੇ ਚੱਲਦੇ ਮੰਦਿਰ ਠਾਕੁਰ ਦੁਆਰੇ ਤੋਂ ਹੋਲਿਕਾ ਦਹਨ ਕਰਨ ਜਾਣਾ। ਸਾਰਾ ਮਾਹੌਲ ਕਿੱਦਾਂ ਦਾ ਆ, ਕਿੱਦਾਂ ਹੋਲਿਕਾ ਦਹਨ ਕੀਤੀ ਜਾਂਦੀ ਆ ਤੇ ਸੰਗਤਾਂ ਦੇ ਦਰਸ਼ਨ ਤੁਹਾਨੂੰ ਕਰਾਉਣੇ ਆ ਠਾਕੁਰ ਦੁਆਰੇ ਮੰਦਿਰ ਲਿਜਾ ਕੇ ਜੀ। ਜੁੜੇ ਰਹੀਓ ਨਾਲ।